ਸੜਕ ਦੇ ਵਿਚਾਲੇ ਆਲੇ ਦੁਆਲੇ ਘੁੰਮਦਾ ਫਿਰਦਾ ਕਿ ਤੂੰ ਕਿਸੇ ਦੇ ਗੱਡੀ ਥੱਲੇ ਆ ਜਾਏਂਗਾ ਇੱਕ ਤਾਂ।
ਮੈਂ ਮਰ ਜਾਣਾ ਹੈਗਾ ਬਸ, ਜ਼ਿੰਦਗੀ ਤੋਂ ਤੰਗ ਹੈਗਾ ਬਸ।
ਕੀ ਗੱਲ ਹੋ ਗਈ ਤੰਗ ਹੋਣ ਵਾਲੀ?
ਕੋਈ ਓਦਾਂ ਹੀ ਬਸ।
ਕਾਹਤੋਂ ਮਰਨਾ ਕਿਉਂ ਆ ਰਿਹਾ ਦਿਮਾਗ 'ਚ ਨੈਗੇਟਿਵ ਥਾਟ ਇਦਾਂ ਦਾ?
ਬਸ ਓਦਾਂ ਹੀ, ਬਸ ਮਰਨਾ ਜਾਣਾ।
ਓਏ ਕੱਲੀ ਪੈਪ ਤੇ ਬਿਨਾਂ ਸਹਾਰੇ ਤੋਂ ਜੇ ਪਿੱਛੇ ਨੂੰ ਧੋਲੀ ਖਾਂਦਾ ਸਿੱਧਾ ਨਹਿਰ 'ਚ, ਕਹਿੰਦਾ ਨਹਿਰ ਖਾਲੀ ਆ।
ਅਰਮਾਨ, ਕਿਹੜੇ ਸਕੂਲ ਪੜ੍ਹਿਆ ਪੁੱਤ ਤੂੰ?
ਮੈਂ ਕੋਈ ਸਕੂਲੇ ਨਹੀਂ ਪੜ੍ਹਿਆ।
ਮੈਂ ਕਿਹਾ ਯਾਰ ਪੜ੍ਹਿਆ ਲਿਖਿਆ ਮੁੰਡਾ ਮੇਰਾ ਭਰਾ ਯਾਰ। ਹੈਂ?
ਇਹ ਦੋ ਤਿੰਨ ਵਾਰੀ ਹੁਣ ਭੱਜ ਲਿਆ ਸੀ, ਫਿਰ ਅਸੀਂ ਮੈਂ
ਮਰਨਾ ਕਾਹਨੂੰ ਚਾਹੁੰਦਾ ਪੁੱਤ? ਮਰਨਾ ਕੋਈ ਹੱਲ ਆ? ਮੈਂ ਡਾਇਲ ਕਰਕੇ ਦੇਖਦਾ ਨੰਬਰ ਕੋਈ ਯਾਦ ਆ ਤਾਂ।
ਕੋਈ ਯਾਦ ਨਹੀਂ ਆ ਸਰ ਜੀ।
ਤੇ ਹੁਣ ਵੀਰੇ ਨੇ ਆਪਣਾ ਫਰਜ਼ ਨਿਭਾਇਆ,
ਭਾਈ ਨੇ ਰੋਟੀ ਪਾਣੀ ਖਿਲਾਤਾ ਸੀਗਾ।
ਅਸੀਂ ਵੀ ਆਪਣਾ ਫਰਜ਼ ਨਿਭਾਇਆ, ਤੁਹਾਡੇ ਤੱਕ ਇਹ ਵੀਡੀਓ ਪਹੁੰਚਾਤੀ। ਹੁਣ ਤੁਸੀਂ ਅਗਲਾ ਫਰਜ਼ ਨਿਭਾਇਓ ਵੀ ਇਸ ਵੀਡੀਓ ਨੂੰ ਇਹਦੇ ਆਪਣਿਆਂ ਤੱਕ ਪਹੁੰਚਾ ਦਿਓ, ਤਾਂ ਜੋ ਪਤਾ ਲੱਗ ਸਕੇ ਰੀਜਨ ਵੀ ਇਹ ਕਿਉਂ ਇੰਨਾ ਨੈਗੇਟਿਵ ਹੋਇਆ ਫਿਰਦਾ।
ਆ ਟਿੱਬੇ ਦਾ ਪੁਲ ਆ ਜੀ ਇਹ, ਵੇਰਕਾ ਢਾਬਾ, ਟਿੱਬੇ ਦਾ ਪੁਲ, ਲੁਧਿਆਣੇ ਵਾਲੀ ਨਹਿਰ ਬਾਈਪਾਸ, ਦੱਖਣੀ ਬਾਈਪਾਸ। ਆਹ ਵੀਰ ਆ, ਇਹ ਕਦੇ ਸੜਕ ਦੇ ਵਿਚਾਲੇ ਹੋ ਜਾਂਦਾ, ਕਦੇ ਸਾਈਡ ਤੇ ਹੋ ਜਾਂਦਾ, ਕਦੇ ਕੁਛ ਕਰਦਾ। ਇਹ ਹੈਲੋ ਹੈਲੋ,
ਓ ਵੀਰੇ, ਓ ਵੀਰੇ।
ਇਹ ਵੀਰ ਦੀ ਦਿਮਾਗੀ ਹਾਲਤ ਸਹੀ ਨਹੀਂ ਲੱਗਦੀ। ਅਰਮਾਨ ਨਾਮ ਦੱਸਿਆ ਵੀਰੇ?
ਹਾਂਜੀ ਹਾਂਜੀ।
ਅਰਮਾਨ, ਕਿੱਥੇ ਰਹਿਣਾ, ਕਿੱਥੇ ਆ ਤੂੰ?
ਮੈਂ ਜਲੰਧਰ ਬਾਈਪਾਸ ਪੱਟੀਆਂ।
ਜਲੰਧਰ ਬਾਈਪਾਸ ਤੇ। ਉਰੇ ਹੁਣ ਇੱਧਰ ਕਿਵੇਂ ਆ ਗਿਆ?
ਬਸ ਆ ਗਿਆ।
ਸੜਕ ਦੇ ਵਿਚਾਲੇ ਆਲੇ ਦੁਆਲੇ ਘੁੰਮਦਾ ਫਿਰਦਾ ਕਿ ਤੂੰ ਕਿਸੇ ਦੇ ਗੱਡੀ ਥੱਲੇ ਆ ਜਾਏਂਗਾ ਇੱਕਣ ਤਾਂ।
ਮੈਂ ਮਰ ਜਾਣਾ ਹੈਗਾ ਬਸ, ਜ਼ਿੰਦਗੀ ਤੋਂ ਤੰਗ ਹੈਗਾ ਬਸ।
ਕੀ ਗੱਲ ਹੋ ਗਈ ਤੰਗ ਹੋਣ ਵਾਲੀ?
ਕੋਈ ਓਦਾਂ ਹੀ ਬਸ ਡਿਪਰੈਸ਼ਨ ਹੈਗੀ ਹੈ ਬਸ।
ਇਹ ਪੁਲ ਤੇ ਪਹਿਲਾਂ ਤਾਂ ਬੈਠਾ ਰਿਹਾ ਮੀਂਹ ਚ ਅੱਧਾ ਘੰਟਾ ਬਿਨਾਂ ਸਹਾਰੇ ਤੋਂ, ਪੁਲ ਦੀ ਇਕੱਲੇ ਪੈਪ ਤੇ।
ਹਾਂਜੀ ਠੀਕ ਹੈ। ਪਹਿਲਾਂ ਤਾਂ ਬਾਈ ਸਤਿ ਸ੍ਰੀ ਵਾਹਿ ਖਾਲਸਾ ਬਾਈ ਫਤਿਹ।
ਮੈਂ ਕਿਹਾ ਯਾਰ ਕਿਤੇ ਵਿੱਚ ਨਾ ਗਿਆ ਤੂੰ। ਸਤਿ ਸ਼੍ਰੀ ਅਕਾਲ।
ਹਾਂ ਵੀਰੇ, ਇਹ ਕਦੋਂ ਮਿਲਿਆ ਤੁਹਾਨੂੰ?
ਹੁਣ ਮੈਨੂੰ ਡੇਢ ਦੋ ਪੌਣੇ ਘੰਟੇ ਹੋ ਗਏ, ਦੋ ਪੌਣੇ ਦੋ ਘੰਟੇ ਹੋ ਗਏ ਜੀ।
ਇੱਥੇ ਸੜਕ ਤੇ ਹੀ, ਟਿੱਬੇ ਵਾਲੇ ਪੁਲ ਤੇ
ਸੜਕ ਤੇ ਪੁਲ ਤੇ ਇਹ ਪੈਪ ਤੇ ਬੈਠਾ ਸੀ, ਪੁਲ ਵਾਲੇ ਤੇ।
ਆ ਜਿਹੜੀ ਪੁਲ ਵਾਲੀ ਪਾਈਪ ਆ, ਹਾਂ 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 ਹਾਂ
ਪੁਲ ਦੀ ਪੈਪ ਨਹੀਂ ਹੁੰਦੀ ਉੱਤਰ ਦੀ ਰੇਲਿੰਗ ਵਾਲੀ। ਮੈਂ ਦੇਖੀ ਜਾਂਦਾ ਬੈਠਾ, ਮੈਂ ਕਿਹਾ ਵੀ ਇਹ ਵੀ ਕੀ ਚੱਕਰ ਆ, ਵੀ ਬੰਦਾ ਸ਼ਰਾਬੀ ਆ ਜਾਂ ਕੀ ਨਸ਼ੇ 'ਚ ਆ ਜਾਂ ਕਿਵੇਂ ਆ, ਕੀ ਗੱਲਬਾਤ ਆ।
ਹਾਂ।
ਤੇ ਮੈਂ 20 ਕੁ ਮਿੰਟ ਇਹਨੂੰ ਚੈੱਕ ਕੀਤਾ, ਮੀਂਹ ਪੈਂਦਾ ਜੇ ਇਹ ਇਕੱਲਾ ਹੀ ਜਿਵੇਂ ਆ ਉਂਗਲ ਕਰਕੇ ਐਂ ਕਰਕੇ ਐਂ ਫੋਨ ਕਰੀ ਜਾਂਦਾ ਤੇ ਉੱਕਣ ਇਹ ਲੱਗਿਆ ਹੋਇਆ।
ਹਾਂ। ਅੱਛਾ ਜੀ।
ਤੇ ਲੱਗਿਆ ਹੋਇਆ ਮੈਂ ਦੇਖ ਨੋਟ ਕਰਦਾ ਮੈਂ ਵੀ ਨਸ਼ਾ ਕੀਤਾ ਜਾਂ ਕੀ ਗੱਲਬਾਤ ਆ, ਵੀ ਪਤਾ ਤਾਂ ਲੱਗੇ। ਉਹ ਇਹ ਕੱਲੀ ਪੈਪ ਤੇ ਬਿਨਾਂ ਸਹਾਰੇ ਤੋਂ ਜੇ ਪਿੱਛੇ ਨੂੰ ਧੋਲੀ ਖਾਂਦਾ ਸਿੱਧਾ ਨਹਿਰ 'ਚ, ਕਹਿੰਦਾ ਨਹਿਰ ਖਾਲੀ ਆ। ਉਹ ਮੇਰੇ ਮਨ 'ਚ ਆਇਆ, ਮੈਂ ਯਾਰ ਦੇਖਾਂ ਜਾ ਕੇ ਕੀ ਗੱਲਬਾਤ ਆ। ਫਿਰ ਇਹ ਉੱਠ ਕੇ ਗੇੜੇ ਕੱਢਣ ਲੱਗ ਗਿਆ। ਜਦ ਗੇੜੇ ਕੱਢਣ ਲੱਗਾ, ਮੈਂ ਕਿਹਾ ਵੀ ਇਹ ਕਿਸੇ ਗੱਡੀ ਥੱਲੇ ਆ ਗਿਆ, ਨਾਲੇ ਤਾਂ ਆਪ ਆਪਦੀ ਜਾਨ ਤੋਂ ਜਾਊਗਾ ਨਾਲੇ।
ਜਿਵੇਂ ਵੀਡੀਓ ਜਿਹੜੀ ਭੇਜੀ ਆ, ਉਹ 'ਚ ਵੀ ਇਹ ਕਹੀ ਜਾਂਦਾ ਮੈਂ ਮਰਨਾ।
ਹਾਂਜੀ, ਉਹ ਮਤਲਬ ਮੈਂਟਲੀ ਸਹੀ ਨਹੀਂ ਹੈਗੀ ਇਹਦੀ ਮਤਲਬ।
ਵੀਰੇ ਸਤਿ ਸ੍ਰੀ ਅਕਾਲ।
ਵੀਰੇ, ਕੀ ਨਾਂ ਤੇਰਾ?
ਅਰਮਾਨ।
ਹੈ?
ਅਰਮਾਨ।
ਅਰਮਾਨ, ਕਿਵੇਂ ਆ ਪੁੱਤ?
ਵਧੀਆ ਜੀ।
ਕਿੱਥੋਂ ਦਾ ਤੂੰ ਪੁੱਤ? ਕਿਹੜਾ ਰਹਿਣ ਵਾਲਾ, ਕਿੱਥੋਂ ਦਾ?
ਮੈਂ ਜਲੰਧਰ ਬਾਈਪਾਸ ਦਾ।
ਜਲੰਧਰ ਬਾਈ ਕਿੱਥੇ, ਬਹਾਦਰ ਕੇ ਰੋਡ ਤੇ, ਕਿੱਧਰ ਉੱਧਰ?
ਬਹਾਦਰ ਰੋਡ ਤੇ।
ਅੱਛਾ।
ਹਾਂਜੀ।
ਠੀਕ ਹੈ ਪੁੱਤ, ਕੀ ਕਰਦੇ ਡੈਡੀ ਤੇਰੇ?
ਡੈਡੀ ਮੇਰੇ ਕੰਮ ਕਰਦੇ ਆ।
ਕਾਹਦਾ ਪੁੱਤ?
ਫਲੈਕਸ ਬੋਰਡ ਦਾ।
ਫਲੈਕਸ ਬੋਰਡ ਦਾ। ਤੂੰ ਕਿੰਨਾ ਪੜਿਆ ਪੁੱਤ?
ਮੈਂ ਦੋ ਪੜਿਆ ਬਸ।
ਨਹੀਂ ਪੁੱਤ, ਵੱਧ ਪੜਿਆ ਹੋਇਆ। ਨਹੀਂ ਨਹੀਂ।
ਦਿਮਾਗੀ ਹਾਲਤ ਸਹੀ ਨਹੀਂ ਹੈ ਜੀ।
ਖੜਾ ਹੋ ਅਰਮਾਨ, ਖੜਾ ਹੋ। ਅਰਮਾਨ, ਕਿੰਨੇ ਭੈਣ ਭਰਾ ਪੁੱਤ ਤੁਸੀਂ?
ਮੈਂ ਦੋ ਭਰਾ ਹਾਂ।
ਦੋ ਭਰਾ ਵਾ, ਦੂਜਾ ਭਰਾ ਕੀ ਆ ਕਰਦਾ?
ਉਹਦਾ ਬਸ ਆਪਣਾ ਕੰਮ ਆ, ਬਿਜ਼ਨਸ ਆ।
ਕਾਹਦਾ ਪੁੱਤ?
ਵਾਲ ਪੇਪਰ ਦਾ।
ਬਾਲ ਪੇਪਰਾਂ ਦਾ, ਫਲੈਕਸ ਬੋਰਡ ਦਾ ਹੀ ਹੈ ਨਾ?
ਘਰਾਂ 'ਚ ਲਾਉਂਦਾ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਆ। ਅਰਮਾਨ, ਕਿਹੜੇ ਸਕੂਲ ਪੜ੍ਹਿਆ ਪੁੱਤ ਤੂੰ?
ਮੈਂ ਕੋਈ ਸਕੂਲੇ ਨਹੀਂ ਪੜਿਆ।
ਨਹੀਂ ਨਹੀਂ ਅਰਮਾਨ, ਐ ਨਾ ਕਹਿ ਯਾਰ, ਤੂੰ ਪੜ੍ਹਿਆ ਲਿਖਿਆ ਮੁੰਡਾ ਮੇਰਾ ਭਰਾ ਯਾਰ ਤੂੰ ਤਾਂ। ਹੈਂ?
ਇਹ ਦੋ ਤਿੰਨ ਵਾਰੀ ਹੁਣ ਭੱਜ ਲਿਆ ਸੀ, ਫਿਰ ਅਸੀਂ ਮੈਂ ਨਿਗਾਹ ਰੱਖੀ ਆ।
ਮਰਨਾ ਕਾਹਨੂੰ ਚਾਹੁੰਦਾ ਪੁੱਤ? ਮਰਨਾ ਕੋਈ ਹੱਲ ਆ? ਜੇ ਤੂੰ ਮਰ ਜਾਏਗਾ, ਕਿਸੇ ਤੋਂ ਕੀ ਮਿਲ ਜੂ ਪੁੱਤ? ਕਿਸੇ ਦਾ ਕੀ ਲੈ ਜਾਏਗਾ? ਕਿਸੇ ਨੇ ਨਹੀਂ ਯਾਦ ਕਰਨਾ। ਜੇ ਜਿਉਂਦਾ ਰਹੇਗਾ, ਲੋਕਾਂ ਦੀ ਸੇਵਾ ਕਰੇਗਾ, ਕਿਸੇ ਦੀ ਜ਼ਿੰਦਗੀ 'ਚ ਕਿਸੇ ਦੇ ਕੰਮ ਆਏਗਾ।
ਮੈਂ ਬਸ ਸੇਵਾ ਕਰਨਾ ਚਾਹੁੰਦਾ ਬਸ।
ਸਾਡੇ ਨਾਲ ਚੱਲ, ਸੇਵਾ ਹੀ ਕਰਾਂਗੇ ਫਿਰ ਆਪਾਂ।
ਹਾਂਜੀ ਹਾਂਜੀ, ਮੈਨੂੰ ਲੈ ਚਲੋ ਬਸ।
ਠੀਕ ਆ, ਚੱਲ ਠੀਕ ਆ, ਤੈਨੂੰ ਨਾਲ ਲੈ ਚੱਲਦੇ ਆ। ਸਾਡੇ ਕੋਲ ਉੱਥੇ ਬਜ਼ੁਰਗ ਨੇ ਵਿਚਾਰੇ ਬਹੁਤ। ਹੁਣ ਵੀ ਅਸੀਂ ਇੱਕ ਮਰੀਜ਼ ਲੈ ਕੇ ਆਏ ਆ ਤੇ ਗੱਡੀ 'ਚ ਪਿਆ ਹੈ, ਤੈਨੂੰ ਦਿਖਾਈਏ। ਇਹ ਬਾਈ ਨੇ ਵਿਚਾਰਾ 4-5 ਮਹੀਨੇ ਹੋ ਗਏ ਸੀ ਚੱਲਣ ਫਿਰਨ ਤੋਂ ਵੀ ਰਹਿ ਗਿਆ, ਪੈਰ ਐਡੇ ਐਡੇ ਸੁੱਜ ਗਏ, ਕੀੜੇ ਪੈ ਗਏ ਸੀਗੇ ਪੂਰੇ ਕਮਰੇ 'ਚ ਹੀ। ਉਹਨਾਂ ਨੂੰ ਚੱਕ ਕੇ ਲੈ ਕੇ ਆਏ, ਚੰਡੀਗੜ੍ਹ ਤੋਂ ਲੈ ਕੇ ਆਏ ਯਾਰ ਇੱਕ ਬਾਈ। ਤੇ ਹੁਣ ਇਹਨੂੰ ਆਪਾਂ ਉੱਥੇ ਜਾ ਕੇ ਅਸੀਂ ਇਹਦੀ ਸੇਵਾ ਕਰਨੀ। ਸਾਡੇ ਕੋਲੇ 500 ਬੰਦੇ ਆ ਇਸ ਤਰ੍ਹਾਂ ਦੇ ਜਿਨ੍ਹਾਂ ਦੀ ਸੇਵਾ ਕਰਦੇ ਆ ਆਪਾਂ। ਧੰਨਵਾਦ ਆ ਬਾਈ ਦਾ ਜਿਹਨੇ ਦੇਖ ਤੈਨੂੰ ਉੱਥੋਂ ਕਿਵੇਂ ਰੋਕ ਲਿਆ ਹਨਾ।
ਨਹੀਂ ਨਹੀਂ, ਇਨਸਾਨੀਅਤ ਨਾਤੇ ਫਰਜ਼ ਬਣਦਾ।
ਜੇ ਪੁੱਤ ਤੂੰ ਛਾਲ ਮਾਰ ਜਾਂਦਾ ਨਹਿਰ 'ਚ ਪੁੱਤ, ਫੇਰ ਕਿਹਨੇ?
ਨਹੀਂ, ਇਹ ਗਿਰ ਜਾਣੇ ਜੇ ਧੁੱਲ ਲਿਖਿਆ ਜਾਂਦਾ।
ਹਾਂ,
ਮੈਂ ਉਸੇ ਕਰਕੇ ਤੈਨੂੰ ਲੈ ਕੇ ਆਇਆ। ਜੇ ਇਹ ਪਿੱਛੇ ਨੂੰ ਮਾੜੀ ਵੀ ਧੁੱਲ ਲਿਖਿਆ ਜਾਂਦਾ, ਕੋਈ ਸਹਾਰਾ ਨਹੀਂ
ਕਾਹ ਤੂੰ ਮਰਨਾ ਕਿਉਂ ਆ ਰਿਹਾ ਦਿਮਾਗ 'ਚ ਨੈਗੇਟਿਵ ਥਾਟ ਇਦਾਂ ਦਾ?
ਬਸ ਉੱਦਾਂ ਹੀ, ਬਸ ਮਰਨਾ ਜਾਣਾ ਮੈਂ।
ਨਹੀਂ ਪੁੱਤ, ਕਾਹ ਤੋਂ ਵਜ੍ਹਾ?
ਬਸ ਉੱਦਾਂ ਹੀ ਬਸ।
ਨਹੀਂ ਤੈਨੂੰ ਕੋਈ ਤੰਗ ਕਰਦਾ
ਮੇਰੇ ਮਾਈਂਡ 'ਚ ਕੋਈ ਮਾਈਂਡ 'ਤੇ
ਹੈ?
ਇਕੱਲਾ ਹੀ ਬੈਠਾ ਬੋਲੀ ਜਾਂਦਾ, ਗਾਲਾਂ ਕੱਢੀ ਜਾਂਦਾ ਕੋਈ ਆ ਇਦਾਂ ਕਰਕੇ, ਆਹ ਫੋਨ ਤੇ ਲੱਗਿਆ ਹੋਇਆ ਦੱਸ ਰਿਹਾ।
ਹੀ ਹੈ।
ਹੁਣ ਪਤਾ ਨਹੀਂ ਰੱਬ ਜਾਣੇ ਸਹੀ ਦੱਸ ਰਿਹਾ ਕੀ ਆ।
ਮੇਰਾ ਫੋਨ ਹੀ ਨਹੀਂ ਹੈਗਾ ਕੋਈ।
ਅੱਛਾ, ਚੱਲ ਫੋਨ ਤਾਂ ਤੂੰ ਹਾਲੇ ਮੇਰੇ ਵਾਲਾ ਰੱਖ ਲਾ।
ਅੱਗੇ ਵੀ ਇੱਕ ਵਾਰੀ ਤੁਹਾਡੇ ਕੋਲ
ਮੈਂ
ਲੈ ਫੜ।
ਮੈਂ ਲੈ ਕੇ ਆਇਆ ਸੀ ਬੰਦੇ ਨੂੰ,
ਫੋਨ ਨਹੀਂ
ਹਾਂ ਹਾਂ, ਮੈਨੂੰ ਪਤਾ ਜੀ, ਉਹ ਬਹੁਤ ਭਾਰ ਆਇਆ ਸੀਗਾ ਜਿਹੜਾ ਰਾਤ ਨੂੰ ਲੈ ਕੇ ਗਏ ਤੁਸੀਂ।
ਜਲੰਧਰ ਦਾ ਸੀ ਮੁੰਡਾ ਉਹ। ਹਾਂਜੀ ਹਾਂਜੀ, ਰਾਤ ਨੂੰ ਛੱਡ ਗਿਆ ਸੀ
ਮੈਂ ਕੰਮ ਕੋਈ ਨਹੀਂ,
ਰਾਤ ਨੂੰ ਹੀ ਉਹਦੀ ਫੈਮਿਲੀ ਲੱਭ ਗਈ ਸੀ।
2 ਘੰਟੇ ਲਈ।
ਹਾਂ,
ਮੈਂ ਹੈਲਪਰ ਹੀ ਕਰਨਾ ਚਾਹੁੰਦਾ, ਕੋਈ ਵੀ ਕੰਮ ਮਿਲੇ।
ਕੋਈ ਗੱਲ ਨਹੀਂ, ਤੂੰ ਕਰਾਂਗੇ।
ਸਹੀ ਨਹੀਂ ਦਿਮਾਗੀ ਤੌਰ ਤੇ ਸਹੀ ਨਹੀਂ।
ਕੀ ਨਾਮ ਤੇਰਾ? ਅਰਮਾਨ ਸਿੰਘ ਆ ਜਾਂ ਅਰਮਾਨ ਕੁਮਾਰ ਆ?
ਅਰਮਾਨ।
ਆ ਝੋਲਾ ਇਹਦਾ
ਹਾਂਜੀ, ਇਹਦਾ ਹੀ।
ਜਲੰਧਰ ਬਾਈਪਾਸ ਦਾ ਜੀ, ਜਲੰਧਰ ਬਾਈਪਾਸ
ਅਸੀਂ ਨਿਕਲਿਆ ਨਹੀਂ ਕੁਛ, ਅਸੀਂ ਫੁੱਲਾ ਫਲੀ ਕੀਤੀ ਆ।
ਦੇਖੀ ਆ।
ਇਹਨੂੰ ਪੁੱਛਿਆ ਆਧਾਰ ਕਾਰਡ ਵਗੈਰਾ, ਕਹਿੰਦਾ ਹੈ ਨਹੀਂ ਕੁਛ ਵੀ।
ਕੀ ਕੰਮ ਕੀ ਕਰਦਾ ਅਰਮਾਨ?
ਮੈਂ ਕੰਮ ਕੋਈ ਨਹੀਂ ਕਰਦਾ।
ਨਹੀਂ, ਪਹਿਲਾਂ ਕਰਦਾ ਸੀ, ਕੀ ਕਰਦਾ ਸੀ ਪਹਿਲਾਂ ਕੰਮ?
ਹੈਲਪਰੀ ਦਾ।
ਹੈਲਪਰੀ ਦਾ।
ਭਰਾ ਦੇ ਨਾਲ ਹੀ ਜਾਂਦਾ ਸੀ।
ਭਰਾ ਦੇ ਨਾਲ ਹੀ।
ਹਾਂਜੀ।
ਹੁਣ ਫੇਰ ਜਾਣਾ ਘਰੇ?
ਹਾਂਜੀ ਹਾਂਜੀ।
ਘਰ ਦੱਸ ਦੇਗਾ ਸਹੀ?
ਹਾਂਜੀ ਹਾਂਜੀ, ਲੋਕੇਸ਼ਨ ਦੱਸ ਦੂੰਗਾ।
ਠੀਕ ਆ ਪੁੱਤ, ਤੈਨੂੰ ਕੋਈ ਨਾ ਲੈ ਕੇ ਚੱਲਦੇ ਆਪਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਆਪਣਾ ਨਾਂ ਅਰਮਾਨ ਦੱਸਦਾ। ਅਸੀਂ ਟਿੱਬੇ ਵਾਲੇ ਪੁਲ ਤੇ ਖੜੇ ਆ, ਜਿਹੜਾ ਸਾਹਨੇਵਾਲ ਨੂੰ ਇੱਕ ਪਾਸੇ ਨੂੰ ਰੋਡ ਜਾਂਦਾ, ਇੱਕ ਪਾਸੇ ਨੂੰ ਜਾਂਦਾ ਚੰਡੀਗੜ੍ਹ ਨੂੰ ਨੀਲੋ ਵਾਲੇ ਰੋਡ ਤੇ ਨੂੰ, ਇੱਕ ਜਾਂਦਾ ਦਿੱਲੀ ਨੂੰ ਦੋਰਾਹੇ ਤੋਂ।
ਡੇਹਲੋਂ ਨੂੰ ਇੱਕ ਦਿਨ।
ਇਹ ਵੀਰੇ ਦਾ ਢਾਬਾ ਵਾ ਇੱਥੇ ਤੁਸੀਂ ਦੇਖਦੇ ਹੋ, ਵੇਰਕਾ ਮਿਲਕ ਬਾਰ ਟਿੱਬੇ ਵਾਲੇ ਪੁਲ ਤੇ ਮਸ਼ਹੂਰ ਆ, 20-25 ਸਾਲ ਤੋਂ ਢਾਬਾ ਚੱਲ ਰਿਹਾ। ਇਹ ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ 2016 ਦੇ। ਅਸੀਂ 2016 ਦੇ ਵਿੱਚ ਇੱਕ ਇਹਨਾਂ ਨੂੰ ਵੀਰ ਹੁਣਾਂ ਨੂੰ ਬੰਦਾ ਮਿਲਿਆ ਸੀਗਾ ਡੇਹਲੋਂ ਤੋਂ, ਉਦੋਂ ਡੇਹਲੋਂ ਢਾਬੇ, ਉਦੋਂ ਡੇਹਲੋਂ ਸੀ ਢਾਬਾ ਵੀਰੇ ਹੁਣਾਂ ਦਾ।
ਹਾਂਜੀ, ਇਹ ਢਾਬੇ ਤੋਂ ਮਿਲਿਆ।
ਉਹ ਵਿਚਾਰਾ ਜਲੰਧਰ ਦਾ ਗੁੰਮਿਆ ਹੋਇਆ ਸੀ ਵੀਰ, ਮੰਦਬੁੱਧੀ।
ਹੁਣ ਵੀ ਹੈਗਾ।
ਇਹ ਵੀਰੇ ਹੁਣੀ ਸਾਡੇ ਕੋਲ ਲੈ ਕੇ ਆਏ, ਆਪਾਂ ਵੀਡੀਓ ਪਾਈ, ਉਹਦਾ 2 ਘੰਟੇ ਦੀ ਘਰ ਲੱਭ ਗਏ ਰਾਤ ਨੂੰ। ਬੜੇ ਤਕੜੇ ਘਰ ਦਾ ਬੱਚਾ ਸੀ ਉਹ। ਤੇ ਅੱਜ ਵੀਰੇ ਦਾ ਫੋਨ ਆਇਆ ਸਾਨੂੰ ਵੀ ਇੱਕ ਬੱਚਾ ਇੱਥੇ ਨਹਿਰ ਤੇ ਖੜਾ, ਰੇਲਿੰਗ ਦੇ ਉੱਤੇ ਬੈਠਾ। ਜਦੋਂ ਇਹਨਾਂ ਨੇ ਜਾ ਕੇ ਪੁੱਛਿਆ ਵੀ ਤੂੰ ਇੱਥੇ ਕਾਹਤੋਂ ਬੈਠਾ, ਕਹਿੰਦਾ ਮੇਰਾ ਮਰਨ ਨੂੰ ਜੀ ਕਰਦਾ ਵਾ। ਤੇ ਵੀਰੇ ਉਹਨਾਂ ਨੇ ਜਦੀ ਇੱਥੇ ਢਾਬੇ ਤੇ ਲਿਆਂਦਾ ਫੜ ਕੇ, ਸਾਨੂੰ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ।
ਬਾਈ ਜੀ ਨੇ ਸੇਵਾ ਵੀ ਕੀਤੀ ਆ।
ਅਸੀਂ ਚੰਡੀਗੜ੍ਹ ਸੀਗੇ ਤੇ ਵੀਰੇ ਨੂੰ ਲੈ ਕੇ ਆਏ ਆ, ਗੁਰਵਿੰਦਰ ਸਿੰਘ ਧੀਮਾਨ ਨੂੰ, ਵੀਰੇ ਨੂੰ ਮਨੀ ਮਾਜਰੇ ਤੋਂ। ਇਹ ਵੀਰਾ ਘਰ ਦੇ ਵਿੱਚ ਹੀ 3 ਮਹੀਨੇ ਹੋ ਗਏ ਪਿਆ ਸੀ, ਚੱਲ ਫਿਰ ਨਹੀਂ ਸਕਦਾ ਸੀ, ਬਹੁਤ ਮਾੜੀ ਹਾਲਤ ਸੀ, ਮਾਂ ਪਿਓ ਦੀ ਡੈਥ ਹੋ ਗਈ। ਤੇ ਅਸੀਂ ਵੀਰੇ ਨੂੰ ਕਿਹਾ ਵੀ ਅਸੀਂ ਆਉਨੇ ਆ, ਤੇਰੇ ਕੋਲ ਹੀ ਪਹੁੰਚਦੇ ਸਿੱਧਾ। ਤੇ ਅਸੀਂ ਇੱਥੇ ਹੁਣ ਪਹੁੰਚੇ ਹਾਂ ਟਿੱਬੇ ਵਾਲੇ ਪੁਲ ਤੇ। ਅਰਮਾਨ ਸਿੰਘ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰੀ ਆ, ਇਹਨੂੰ ਅੱਗੇ ਤੁਸੀਂ ਸਾਂਝੀ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਇਹਦੇ ਪਰਿਵਾਰ ਤੱਕ ਪਹੁੰਚ ਜਾਵੇ। ਘਰਦਿਆਂ ਦਾ ਨੰਬਰ ਯਾਦ ਆ?
ਘਰ ਦਾ ਨੰਬਰ ਨਹੀਂ।
ਨਹੀਂ ਯਾਦ ਤਾਂ ਹੋਊਗਾ ਕੋਈ ਵੀ ਇੱਕ ਨੰਬਰ ਕਿਸੇ ਵੀ ਦੋਸਤ ਦਾ।
ਨਹੀਂ ਬਾਪੂ ਜੀ। ਫਿਰ ਮੈਂ ਰੱਖਦਾ ਹੀ ਨਹੀਂ ਨੰਬਰ।
ਨਹੀਂ ਪੁੱਤ, ਤੂੰ ਨਹੀਂ ਰੱਖਦਾ, ਘਰ ਦੇ ਤਾਂ ਰੱਖਦੇ ਆ।
ਮੇਰੇ ਘਰ ਦਾ ਨੰਬਰ ਹੀ ਨਹੀਂ ਹੈਗਾ ਕੋਈ।
ਕੋਈ ਨੰਬਰ ਨਹੀਂ ਤੇਰੇ ਕੋਲ?
ਨਹੀਂ, ਯਾਦ ਹੀ ਨਹੀਂ ਹੈ ਮੈਨੂੰ, ਮੈਂ ਫੋਨ ਹੀ ਨਹੀਂ ਚਲਾਉਂਦਾ ਕੋਈ।
ਅੱਛਾ, ਮੈਂ ਡਾਇਲ ਕਰਕੇ ਦੇਖਦਾ ਨੰਬਰ ਕੋਈ ਯਾਦ ਆ ਤਾਂ।
ਹਾਂਜੀ। ਕੋਈ ਯਾਦ ਨਹੀਂ ਹੈ ਸਰ ਜੀ।
ਤੇ ਹੁਣ ਵੀਰੇ ਨੇ ਆਪਣਾ ਫਰਜ਼ ਨਿਭਾਇਆ,
ਭਾਈ ਨੇ ਰੋਟੀ ਪਾਣੀ ਖਿਲਾਤਾ ਸੀਗਾ।
ਅਸੀਂ ਵੀ ਆਪਣਾ ਫਰਜ਼ ਨਿਭਾਇਆ, ਤੁਹਾਡੇ ਤੱਕ ਇਹ ਵੀਡੀਓ ਪਹੁੰਚਾਤੀ। ਹੁਣ ਤੁਸੀਂ ਅਗਲਾ ਫਰਜ਼ ਨਿਭਾਇਓ ਵੀ ਇਸ ਵੀਡੀਓ ਨੂੰ ਇਹਦੇ ਆਪਣਿਆਂ ਤੱਕ ਪਹੁੰਚਾ ਦਿਓ, ਤਾਂ ਜੋ ਪਤਾ ਲੱਗ ਸਕੇ ਰੀਜਨ ਵੀ ਇਹ ਕਿਉਂ ਇੰਨਾ ਨੈਗੇਟਿਵ ਹੋਇਆ ਫਿਰਦਾ।
ਬਿਲਕੁਲ।
ਯੰਗ ਮੁੰਡਾ, ਨੌਜਵਾਨ, ਪੜ੍ਹਿਆ ਲਿਖਿਆ ਲੱਗਦਾ।
ਉੱਦਾਂ ਵੀ ਗੱਡੀ ਮੂਹਰੇ ਆਉਣ ਦਾ ਵੀ ਡਰ ਸੀ ਇੱਕ ਲੱਖ ਤੇ ਸਿੱਧਾ ਹੀ ਤੁਰ ਪੈਂਦਾ।
ਅੱਛਾ ਵੀਰੇ,
ਜੇ ਹੁਣ ਅੱਗੇ ਪਿੱਛੋਂ ਕੋਈ ਆ ਜਾਂਦਾ ਅਚਨਚੇਤ, ਅਗਲਾ ਨਹੀਂ ਦਿਖਦਾ ਕਈ ਵਾਰੀ।
ਆ ਨਹੀਂ ਦੇਖਦਾ। ਪਰ ਅਰਮਾਨ, ਆਪਾਂ ਇਦਾਂ ਦੀ ਨਹੀਂ ਗੱਲ ਕਰਨੀ ਪੁੱਤ, ਠੀਕ ਆ?
ਨਾਲੇ ਆਪਦੀ ਜਾਨ ਤੋਂ ਜਾਂਦਾ ਤੇ
ਆਪਾਂ ਜਿਉਣਾ ਵਾ, ਮਰਨਾ ਥੋੜੀ ਆ।
ਨਾਲੇ ਆਪਦੀ ਜਾਨ ਤੋਂ ਜਾਂਦਾ, ਨਾਲੇ ਅਗਲੇ ਦੇ ਗਲ ਪੈਣਾ ਅਗਲੇ ਨੇ।
ਹੈ ਆਪਾਂ ਕਿਸੇ ਦੇ ਕੰਮ ਆਵਾਂਗੇ ਯਾਰ, ਆਪਾਂ ਕਿਸੇ ਸੇਵਾ ਕਰਾਂਗੇ ਕਿਸੇ ਦੀ, ਠੀਕ ਹੈ ਪੁੱਤ?
ਅਜੇ ਮੁੱਛ ਫੁੱਟ ਗੱਭਰੂ ਆ, ਏਦਾਂ ਜਵਾਨੀ ਪੁੱਤ ਆਉਣੀ ਆ, ਇਹ ਤਾਂ ਬੜਾ ਕੁ ਕਰਨਾ।
ਮੈਂ ਤਾਂ ਫਿਰ ਇਹਨੂੰ ਕੰਮ ਦੇ ਬਹਾਨੇ ਨਾਲ ਲੈ ਕੇ ਆਇਆ, ਮੈਂ ਕਿਹਾ ਮੈਂ ਕੰਮ ਦਊਂ ਨਾਲੇ ਰੋਟੀ ਪਾਣੀ ਖਾ, ਤੂੰ ਮੇਰੇ ਕੋਲ ਆ ਕੇ ਬੈਠ ਇੱਕ ਮਿੰਟ।
ਹਾਂ, ਬਹੁਤ ਵਧੀਆ ਕੀਤਾ ਬਾਈ ਤੁਹਾਡਾ ਜੀ।
ਫੇਰ ਇਹ ਆਇਆ, ਪਹਿਲਾਂ ਮੰਨਦਾ ਨਹੀਂ ਸੀ।
ਬਹੁਤ ਸ਼ੁਕਰੀਆ ਵੀਰੇ ਤੁਹਾਡਾ।
ਨਾ ਨਾ, ਕੋਈ ਗੱਲ ਨਹੀਂ ਵੀਰੇ, ਆਪਣਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ।
ਨਹੀਂ, ਚੰਗਾ ਕੀਤਾ ਤੁਸੀਂ ਬਾਈ। ਨਹੀਂ, ਬਹੁਤ ਵਧੀਆ ਕੀਤਾ। ਇਹ ਵੀਰੇ ਹੁਣੀ ਪਹਿਲਾਂ ਵੀ ਆਪਣੀ ਸੇਵਾ ਇੱਥੇ ਢਾਬੇ ਦੇ ਨਾਲ ਨਾਲ ਨਿਭਾਉਂਦੇ ਰਹਿੰਦੇ ਆ, ਕਿਉਂਕਿ ਢਾਬੇ ਤੇ ਇੱਕ ਇਸ ਤਰ੍ਹਾਂ ਦਾ ਕਾਰਜ ਆਪਾਂ ਕਰ ਸਕਦੇ ਆ, ਇੱਥੇ ਗਰੀਬ ਨੂੰ ਲੰਗਰ ਛਕਾਉਣਾ, ਕਿਸੇ ਨੂੰ ਇੱਕ ਅੱਧਾ ਦਿਨ ਠਹਿਰਾਉਣਾ, ਕਿਸੇ ਨੂੰ ਲੀੜੇ ਕੱਪੜੇ ਪਵਾਉਣੇ, ਇਹ ਆਮ ਤੌਰ ਤੇ ਵੀਰੇ ਹੁਣੀ ਕਰਦੇ ਰਹਿੰਦੇ ਸੇਵਾ, ਕਿਉਂਕਿ ਸਾਡੀ ਸੇਵਾ ਵੀ ਢਾਬੇ ਤੋਂ ਸ਼ੁਰੂ ਹੋਈ ਸੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਢਾਬੇ ਦੇ ਉੱਤੇ ਮਹਾਰਾਜ ਨੇ ਮੌਕਾ ਦਿੱਤਾ, ਅਰੁਣ ਕੁਮਾਰ ਸ਼ੁਕਲਾ ਵੀਰ ਆਇਆ ਸੀ, ਉਹਨੂੰ ਪ੍ਰਸ਼ਾਦਾ ਪਾਣੀ ਛਕਾ ਕੇ, ਨਵਾ ਕੇ ਉਹਦੇ ਕੱਪੜੇ ਬਦਲਾਤੇ। ਅੱਜ ਐਡੀ ਵੱਡੀ ਸੇਵਾ ਚੱਲ ਰਹੀ ਆ ਤੇ ਇਸ ਵੀਰ ਦੀ ਵੀ ਅੱਜ ਸੇਵਾ ਸਾਨੂੰ ਮਿਲੀ ਆ। ਇਸ ਤਰ੍ਹਾਂ ਵੀਰੇ ਹੁਣਾਂ ਨੂੰ ਵੀ waheguru ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਇਹ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਕਿਰਤ ਕਮਾਈਆਂ 'ਚ ਵਾਧਾ ਕਰਨ ਮਹਾਰਾਜ ਸੱਚੇ ਪਾਤਸ਼ਾਹ। ਹੁਣ ਅਸੀਂ ਵੀਰੇ ਹੁਣਾਂ ਕੋਲੋਂ ਬ੍ਰੇਕਫਾਸਟ ਕਰਕੇ ਜਾਣਾ, ਕਿਉਂਕਿ ਅਸੀਂ ਸਵੇਰ ਦੇ ਤੜਕੇ 3 ਵਜੇ ਤੁਰੇ ਹੋਏ ਸੀ ਤੇ ਰਾਜੇ ਢਾਬੇ ਤੇ ਰੁਕਣਾ ਸੀ ਪਹਿਲਾਂ।
ਹਾਂਜੀ।
ਜਦੋਂ ਵੀਰੇ ਦਾ ਫੋਨ ਆ ਗਿਆ ਸੀ ਕਿ ਤੇਰੇ ਕੋਲ ਹੀ ਆਉਂਦੇ ਲੈ ਕੇ, ਕਿਉਂਕਿ ਗੁਰਵਿੰਦਰ ਬਹਿੰਦੇ ਸਾਰ ਹੀ ਕਹਿੰਦੇ ਮੈਂ ਪਰੌਂਠਾ ਖਾਣਾ। ਬਸ ਅਰਦਾਸ ਕਰਿਓ ਮਹਾਰਾਜ ਸਾਤੋਂ ਇਦਾਂ ਹੀ ਸੇਵਾ ਲੈਂਦੇ ਰਹਿਣ ਤੇ ਅਰਮਾਨ ਸਿੰਘ ਪੋਜ਼ਿਟਿਵ ਬਣੇ, ਲੋਕਾਂ ਦੀ ਮਦਦ ਕਰਨ ਵਾਲਾ ਇਨਸਾਨ ਬਣੇ, ਆਪਣੇ ਜੀਵਨ ਦੇ ਵਿੱਚ ਆਪਣਾ ਮੁਕਾਮ ਹਾਸਲ ਕਰੇ। ਇਹ ਜ਼ਰੂਰ ਸਾਰੇ ਜਾਣੇ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru. ਠੀਕ ਹੈ ਅਰਮਾਨ, ਆਇਆ ਪ੍ਰਸ਼ਾਦਾ ਛਕੀਏ, ਫਿਰ ਚੱਲਦੇ ਆਪਾਂ। ਠੀਕ ਆ, ਆਇਆ।